ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆ। ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਜਾਂਦਾ। ਤੇ ਕੈਰੋਂ ਜਦੋਂ ਤੁਸੀਂ ਵਿਜ਼ਿਟ ਕਰੋਗੇ, ਗ੍ਰੈਂਡ ਕੈਰੋਂ ਪੈਲਸ ਆ, ਠੀਕ ਆ ਜੀ, ਮੈਰਿਜ ਪੈਲਸ ਆ ਗ੍ਰੈਂਡ ਕੈਰੋਂ। ਉੱਥੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਸਤਨਾਮ ਸਿੰਘ ਹੋਣਾਂ ਦੀਆਂ ਬੈਕਾਂ ਤੇ ਆਉਂਦੀ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ ਆ, ਠੀਕ ਆ ਜੀ। ਤਿੰਨ ਵਹਿੜਾਂ ਸੂਈਆਂ ਨੇ, ਦੋ ਮੱਝਾਂ ਦਿਖਾ ਦਾਂਗੇ। ਸੋ ਸਾਰੇ ਪਸ਼ੂ ਸੂਏ ਸੁਵਾਏ ਆ, ਕਿੰਨੇ ਕਿੰਨੇ ਦੁੱਧ ਤੇ ਆ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਠੀਕ ਆ ਜੀ। ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਨੂੰ ਇੱਧਰ ਸ਼ਾਰਟ ਦੇ ਵਿੱਚ ਦਿਖਾ ਦਿੰਦਾ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਸੀਂ ਦੇਖੋਗੇ, ਠੀਕ ਹੈ ਜੀ, ਜਰਸੀ ਬਰੀਡ ਦੇ ਵਿੱਚ ਵਹਿੜ ਆ। ਇੱਕ ਨੀਲੀ ਅੰਗ ਪੱਖ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਆਪਾਂ ਮੱਝ ਦਿਖਾ ਦਿਆਂਗੇ, ਝੋਟੀ ਦਿਖਾ ਦਿਆਂਗੇ। ਮਗਰ ਕੱਟੀ ਆ, ਫੀਮੇਲ ਕਾਫ ਆ। ਤੇ ਇੱਧਰ ਦੋ ਵਹਿੜਾਂ ਹੋਰ ਜਿਹੜੀਆਂ ਵੀ ਸੂਈਆਂ ਸਵਾਈਆਂ ਨੇ, ਤੇ ਪੂਰੀ ਗੱਲਬਾਤ ਕਰ ਲਵਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ 2 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 3:30 4 ਵਜੇ ਦਾ ਹੈ। ਸੋ ਭਰਾ ਮੇਰੇ ਸਾਰੇ ਜਿੰਨੇ ਵੇਖ ਰਹੇ ਆ ਵੀਡੀਓ, ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ, ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ, ਠੀਕ ਠਾਕ ਜੀ?
ਹਾਂ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਅੱਛਾ ਵੀਰ ਸਤਨਾਮ, ਨਗ ਅੱਜ ਆਪਣੇ ਕੋਲੇ ਪੰਜ ਆ ਜੀ?
ਹਾਂਜੀ, ਪੰਜ ਆ ਜੀ।
ਦੋ ਮਹੀਂ ਆ ਗਈਆਂ ਤੇ ਤਿੰਨ ਵਹਿੜਾਂ।
ਤਿੰਨ ਵਹਿੜਾਂ ਜੀ।
ਠੀਕ ਆ ਜੀ। ਮਤਲਬ ਪਸ਼ੂ ਸਾਰੇ ਆਪਣੇ ਫਿਰ ਸੂਏ ਸਵਾਏ ਅੱਜ?
ਸਾਰੇ ਸੂਏ ਸਵਾਏ।
ਠੀਕ ਆ ਜੀ।
ਉਹਦੇ ਬਾਬੇ ਦੀ ਕਿਰਪਾ ਨਾਲ ਸੱਤ ਹੀ, ਦੋ ਵੱਛੀਆਂ ਹੁਣੇ ਵੀ ਵੇਖੀਆਂ ਜੀ।
ਅੱਛਾ ਜੀ।
ਆ ਇੱਕ ਤੋਕੜ ਗੱਭਣ ਚੰਗੀ ਵੇਖੀ ਤੇ ਇੱਕ ਬੱਚੇ ਵਾਲੀ ਵੱਛੀ ਬੜੀ ਚੰਗੀ ਵੇਖੀ।
ਠੀਕ ਆ, ਠੀਕ ਆ।
ਹਾਂਜੀ।
ਵੀ ਮਾਲ ਜ਼ਿਆਦਾ ਨਹੀਂਗਾ, ਵੀ ਘੱਟੋ ਘੱਟ ਵੀ 2-4 ਲੱਖ ਜਿਹੜੇ ਚਲੋ ਐਵਰੇਜ ਹੈਗੀ ਆ ਵੀ ਵੇਚ ਬੁੱਕ ਜਾਂਦੇ ਇਸੇ ਤਰ੍ਹਾਂ।
ਹਾਂ, ਨਹੀਂ, ਮਹਾਰਾਜ ਦੀ ਮਿਹਰ ਕਿਰਪਾ, ਲਗਭਗ ਲੱਗੇ ਭੈਣ ਭਰਾ ਹੀ ਲੈ ਜਾਂਦੇ ਆ, ਆਪਣੇ ਉਹ ਵੀਰ ਉਸ ਵਾਲਾ ਬਾਬੇ ਬਕਾਲੇ ਵਾਲੇ ਵੀਰ ਜੀ ਨਾਲ ਤੁਹਾਨੂੰ ਦੱਸੀ ਗੱਲ ਕੀਤੀ ਸੀ।
ਹਾਂਜੀ।
ਅੱਜ ਫੇਰ ਉਹ ਲੈ ਕੇ ਤੋਕੜ ਗੱਭਣ ਵੱਛੀ ਤੇ ਉਹ ਨਹੀਂ <laughs> ਰੋਕਣ ਦਿੰਦੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਆ, ਠੀਕ ਆ।
ਆਹੋ, ਤੇ ਉਹ ਲੈ ਕੇ ਹੁਣੇ ਹਲੇ ਥੋੜਾ ਜਿਹਾ
ਬਾਕੀ ਵੀਰ ਸਤਨਾਮ ਐ ਆ ਵੀ ਚਲੋ ਕੁਝ ਕੁ ਕਾਰੀ ਬਿਹਾਰੀ ਵੀਰ ਆ, ਕਈ ਵਪਾਰ ਲੈਣ ਵਾਲੇ ਬੰਦੇ ਵੀ ਜੁੜੇ ਆ ਵੀ ਲੈ ਕੇ ਜਾ ਕੇ ਗਾਂਹ ਵੇਚਦੇ ਵੀ
ਥੋੜੇ। ਹਾਂਜੀ, ਰੋਕਣਾ ਚਲੋ ਅਗਲਾ ਵੀ ਜਲ ਪਾਣੀ 2 ਰੁਪਏ ਲੱਭ ਜਾਂਦਾ, ਹੁਣ ਉਹਨਾਂ ਖੜੀਆਂ ਵੇਚ ਵੂਚ ਲਈਆਂ, ਚਲੋ ਫੇਰ ਲੈ ਗਏ ਜੀ।
ਆ। ਇਸੇ ਤਰ੍ਹਾਂ ਹੀ ਆ, ਇਸੇ ਤਰ੍ਹਾਂ ਹੀ ਆ ਜੀ।
ਹਾਂਜੀ
ਅੱਛਾ ਵੀਰ ਸਤਨਾਮ, ਸ਼ੁਰੂਆਤਾਂ ਪਹਿਲਾਂ ਜਿਹੜੀਆਂ ਆਪਾਂ ਮੱਝਾਂ ਦਿਖਾ ਦਈਏ।
ਹਾਂਜੀ, ਇਧਰੋਂ ਕਰ ਲੈਣੇ।
ਹਾਂਜੀ, ਇਹ ਮੱਝ ਕਿਵੇਂ ਆ ਵੀਰ?
ਇਹ ਵੀਰ ਜੀ ਤੋਕੜ ਗੱਭਣ ਮੈਂ ਇਹਦੇ ਕੋਲ ਮਤਲਬ 5 ਕਿਲੋ ਦੁੱਧ ਹੀ ਤੇ 7 ਮਹੀਨੇ ਦੀ ਕਰਮ ਵਾਲੀ ਚੈੱਕ ਪਾ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਤੀਜੇ ਸੂਏ ਵਾਸਤੇ ਮੈਂ ਗਾਂ ਗੱਭਣੇ।
ਲਓ ਵੀ ਤੀਜੇ ਸੂਬੇ ਲਈ ਦੋਸਤੋ ਇਹ ਗੱਭਣ ਆ, 7 ਮਹੀਨਿਆਂ ਦੀ, 5 ਕਿਲੋ ਧਾਰਾਂ ਵੀ ਇਹਦੇ ਥੱਲੇ ਇਸ ਵਕਤ ਹਾਜ਼ਰ ਨੇ।
ਆ ਵੇਖੋ ਮੈਂ ਕੱਦ ਕਾਠ ਵੇਖੋ ਕਿੱਦਾਂ
ਬਾਕੀ ਹਾਈਟ ਕੱਦ ਤੁਹਾਨੂੰ ਆਪਾਂ ਇੱਧਰ ਬਾਹਰ ਕੱਢ ਕੇ ਦਿਖਾ ਦਿੰਦੇ ਆ। ਪੂਰੇ 100 ਪਟਿਆਂ ਚੋਂ 100 ਪਟਾ ਫੁੱਲ ਵੱਡੀ ਹਾਈਟ ਆ।
ਸਿੰਗੀ ਵੇ। ਹਾਂ,
ਆਹ ਦੇਖੋ ਜੀ। ਸੋ ਗਾਂ ਤੀਜਾ ਸੂਆ ਵੀਰ ਦੱਸ ਰਿਹਾ ਵੀ ਤੀਜਾ ਸੂਆ ਇਹਨੇ ਸੂਣਾ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ 5 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਹਾਜ਼ਰ ਆ। 7 ਮਹੀਨਿਆਂ ਦੀ ਗੱਭ, ਚੈੱਕ ਪਾਸ ਆਪਣੇ ਹੱਥੀਂ ਹੋਈ ਹੈ ਵੀਰ?
ਚੈੱਕ ਪਾ ਹਾਂਜੀ ਹੋਈ ਕੋਈ, ਬਾਕੀ ਕੋਈ ਭੈਣ ਭਰਾ ਕਰਾਉਣੀ ਹੋਵੇ ਕਰਵਾ ਚੱਕ ਕੋਈ ਗੱਲਬਾਤ।
ਆ ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਦੋਸਤੋ ਆਪਦਾ ਸ਼ੱਕ ਤੁਸੀਂ ਆਪ ਕੱਢ ਲਿਓ, ਠੀਕ ਆ ਜੀ।
ਬਰੀਕੀ ਬਰੂਕੀ ਵੇਖੋ, ਸਿੰਗੀ ਸੁੰਗੀ ਮੈਂ ਕਿੱਡੀ ਸੋਹਣੀ, ਬਾਕੀ ਚੁਆਪ ਸਵਾ
ਹਾਂ,
16 ਲੱਖ।
ਆਪਣੇ ਕੋਲ ਇੱਥੇ ਆ ਕੇ ਫਿਰ ਮਾੜਾ ਮੋੜ ਕਰਦੀ ਕਿ ਭਾੜੇ ਭੂੜੇ ਤੇ ਮਿਲ ਪੈਂਦੀ ਹੈ ਜੀ?
ਨਹੀਂ ਇਹ ਵੀਰ ਜੀ ਭਾੜੇ ਮਿਲ ਪੈਂਦੀ, ਦੂਜੇ ਨੰਬਰ ਤੇ ਨਾ ਇਹ ਵੰਗਾ ਗਿੱਜੀ ਮਗਲੇ ਲੱਤਾਂ ਨੂੰ।
ਅੱਛਾ ਜੀ।
ਆਹ ਤੇ ਇਹਦੇ ਮਤਲਬ ਲੱਤ ਮਾਰਦੀ ਨੀ ਤੇ ਵੰਗਾ ਜੀ ਤਾਂ ਗਿੱਜੀ ਆ, ਗਾਵਾਂ ਵਾਂਗੂ ਥੱਲੇ ਜੂੜ ਪਾ ਗਿਆ ਜਿੱਦਾਂ।
ਲਓ ਵੀ। ਅੱਛਾ, ਵੀ ਥੱਲੇ ਪਾਸੇ ਲੱਤਾਂ ਨੂੰ।
ਹਾਂਜੀ ਹਾਂਜੀ, ਇਹਦੇ ਹਿਲਦੀ ਨੀ ਕਰਮਾਂ ਵਾਲੀ।
ਲਓ ਵੀ ਠੀਕ ਹੈ ਜੀ, ਮਗਰਲੀਆਂ ਲੱਤਾਂ ਨੂੰ ਦੋਸਤੋ ਵੰਗਾ ਪਾ ਲਈਦਾ ਤੇ ਬਾਅਦ ਵਿੱਚ ਵੀਰਾਂ ਦਾ ਵੀ ਹਿੱਲ ਜੁਲ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ ਤੇ ਮਿਲਦੀ ਭਾੜੇ ਤੇ ਆ।
ਹਾਂ ਹਿਲ ਹਿਲਦੀ। ਹਾਂਜੀ
ਬਾਕੀ 7 ਮਹੀਨਿਆਂ ਦੀ ਵੀਰ ਸਤਨਾਮ ਵੈਸੇ ਵੀ ਚਲੋ ਕੋਈ ਭਾਵੇਂ ਕੋਈ 10-15 ਦਿਨ ਮਹੀਨਾ ਵੀ ਚੋਈ ਚੱਲੇ ਤੇ ਛੱਡ ਵੀ ਸਕਦਾ
ਆ ਵੀਰ ਜੀ ਹੈਗੀ ਤੇ ਹੁਣ ਹਿਸਾਬ ਨਾਲ ਡਰਾਈ ਵਾਲੇ ਕੰਮ ਤੇ ਹੀ ਗਈ ਤੇ ਚਲੋ ਮੈਂ ਗਾਂ ਵਜਨ ਬਣ ਜੂ, ਜੇ ਕਿਸੇ ਭੈਣ ਭਰਾ ਨੇ ਮਹੀਨਾ ਕੱਢਣੀ ਹੋਵੇ ਤੇ ਕਰ ਸਕਦਾ ਕੋਈ ਆਪਦਾ ਲੋੜ ਟਾਈਮ ਸਾਰਨ ਵਾਸਤੇ ਨਾ।
ਆ, ਡਰਾਈ ਵਾਲੇ ਕੰਮ 'ਚ ਹੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਆਪਾਂ ਅੱਜ ਵੀਰ ਸਤਨਾਮ ਦੇ ਦਾਂਗੇ ਕਿੰਨੇ ਦੀ?
ਦਿਨ ਵੀ ਜੀ ਜਿੱਡੀ ਮੈਂ ਆ, ਜਿਸ ਹਿਸਾਬ ਨਾਲ ਚਲੋ ਕੰਮ ਚੱਲੀ ਜਾਂਦਾ ਉਸ ਹਿਸਾਬ ਨਾਲ ਭਾਵੇਂ 75 75 ਹੀ ਮੰਗ ਲਈਏ।
ਹਾਂਜੀ,
ਤੇ ਤੁਹਾਨੂੰ ਪਤਾ ਵੀ ਚਲੋ ਆਪਾਂ ਨਹੀਂ ਗਾ ਰੋਕਣਾ, ਮੈਂ ਲਈ ਰੋਕਣਾ, ਆਪਾਂ ਮੈਂ ਦੇ ਦੇਣੀ ਮੁੱਲ।
ਵੀ ਆ ਪੂਰੀ ਜਾਇਜ਼ ਜਾਇਜ਼ ਕਸਰ ਕੁਸਰ ਕੱਢ ਕੇ ਦੇ ਦਈਏ
ਆਹ ਮੁੱਲ ਵੀ ਜਿਹਦਾ ਨਾ ਕਰਨਾ ਵਾ 72, ਨਾ ਇਹਦਾ 70, ਇਹ ਮੈਂ 67,500 ਦੀ ਦੇ ਦੇਣੀ।
ਆ 67.5 ਦੀ।
ਆਹ ਬਿਲਕੁਲ ਜਾਇਜ਼ ਆ, 70 72,000 ਦੀ ਮੈਂ ਵੀ ਪਹੁੰਚ ਕਰ ਦਾਂਗੇ ਨਾ ਤਾਂ ਵੀ ਮੈਂ ਵੀਰ ਜੀ ਵੇਖ ਜੂ ਜਿੱਡਾ ਮੈਂ ਇਹਦਾ ਢਾਂਚਾ ਵਾ।
ਹਾਂ ਹਾਂ
ਪਰ ਨਹੀਂ ਚਲੋ ਆਪਾਂ ਭਾਣਾ ਮੈਂ ਲਈ ਆਪਦੀ ਕਮਾਈ ਰੱਖ ਕੇ ਆਪਾਂ ਭਾਣਾ ਮੈਂ ਦੇ ਦੇਣੀ ਆ।
ਹਾਂ।
67,500 ਦੀ 100 ਕਿਲੋਮੀਟਰ ਤੱਕ ਪਹੁੰਚ।
ਲਓ ਵੀ 67,500 ਦੀ ਅੱਜ ਇਹ ਮੱਝ ਮਿਲ ਜੂਗੀ, 100 ਕਿਲੋਮੀਟਰ ਦੇ ਵਿੱਚ ਪਹੁੰਚ ਆ, 7 ਮਹੀਨਿਆਂ ਦੀ ਗੱਭ, 5 ਕਿਲੋ ਧਾਰਾਂ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ
ਬਾਕੀ ਮੱਝ ਚੰਗੇ ਵੱਡੇ ਢਾਂਚੇ ਦੀ ਆ। ਮੇਰਾ ਭਰਾ ਕੋਈ ਵੀ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਆਈਡੀਆ ਤੁਸੀਂ ਜੱਜ ਕਰਕੇ ਆਇਓ ਵੀ ਕੱਦ ਕਾਠ ਫੁੱਲ ਵੱਡਾ, ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਇਹਦੀ ਗਿਣਤੀ ਹੁੰਦੀ ਹੈ।
ਪੂਰੀ ਵੱਡੀ। ਹਾਂਜੀ ਚਲੋ ਇਹ ਗਾੜੀ ਰੱਬ ਜਾਣੇ, ਮਾਲਕਾਂ ਦੇ ਕਹਿਣ ਮੁਤਾਬਕ ਦੁੱਧ ਵੀ ਉਹਨੇ ਵੀ ਅਸੀਂ 16 17 16 17 ਕਿਲੋ ਮਤਲਬ ਦਿੰਦੀ ਰਹੀ ਪਿਛਲੇ ਸੂਏ।
ਚਲੋ ਵੀਰ ਸਤਨਾਮ, ਚਲੋ ਕਹਿਣ ਨੂੰ ਜੋ ਮਰਜ਼ੀ ਗੱਲ ਆ, ਬਾਕੀ ਹੁਣ ਵੀ 7 ਮਹੀਨੇ ਦੀ 5 ਕਿਲੋ ਤਾਂ ਹੋਣੀ ਆ, ਤੇ ਸੱਜਰ ਦਾ 10 ਕਿਲੋ ਤਾਂ ਹੋਣਾ ਨਹੀਂਗਾ, ਚੰਗਾ ਦੁੱਧ ਹੀ ਹੋ ਸਕਦਾ ਆ।
ਢਾਂਚਾ ਬਹੁਤ ਵੱਡਾ ਮੈਂ ਇਹਦਾ। ਹਾਂ ਤੇ ਨਾ ਹਾਂਜੀ ਹਾਂਜੀ ਆਹੋ ਫੇਰ ਹੀ ਆ ਜੇ ਹੁਣ ਪੰਜ ਦੇਣ ਡਈ ਆ, ਨਹੀਂ ਤੇ ਤੁਹਾਨੂੰ ਪਤਾ ਪੰਜਵੇਂ ਛੇਵੇਂ ਡੰਗਰ ਮਹੀਨੇ ਚ ਡੰਗਰ ਭੱਜ ਜਾਂਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਇਹ ਮੱਝ ਤੁਹਾਨੂੰ ਆਪਾਂ ਦਿਖਾ ਦਿੱਤੀ, ਠੀਕ ਆ ਜੀ। ਤੇ ਦੁੱਧ ਸੱਜਰ ਦਾ ਮੇਰਾ ਵੀਰ ਹਰੇਕ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ, ਕਿਉਂਕਿ ਆਪਾਂ ਹੁਣ ਜਿਹੜਾ ਮੌਕੇ ਦੀ ਗੱਲ ਕਰਾਂਗੇ, ਜਿਹੜਾ ਕੋਈ 5 ਕਿਲੋ ਧਾਰਾਂ ਚਾਹ ਪਾਣੀ ਡੰਗਾ ਚੰਗਾ ਸਾਰਦੀ ਆ, ਉਹ ਆਪਦਾ ਕੋਈ ਮਹੀਨਾ ਚੋਲੇ, 20 ਦਿਨ ਚੋਲੇ, 15 ਦਿਨ ਚੋਲਿਆ ਜੇ, ਓਨੀ ਪਸ਼ੂ ਅਗਲੇ ਸੂਬੇ ਲਈ ਰਿਕਵਰੀ ਚੰਗੀ ਕਰ ਜਾਊਗਾ, ਠੀਕ ਆ ਜੀ।
ਵਧੀਆ। ਹਾਂਜੀ
ਤੇ ਅੱਜ ਤੁਹਾਨੂੰ ਮਿਲ ਜੂਗੀ 67.5 ਦੀ।
7.5 ਦੇ ਦਾਂਗੇ।
ਨੈਕਸਟ ਵੀਰ ਸਤਨਾਮ ਜਿਹੜੀ ਆਪਣੇ ਕੋਲ ਇੱਧਰ ਆ ਗਈ ਨੀਲੀ ਅੰਗ ਪੱਖ ਚ, ਦੂਜਾ ਸੂਆ।
ਇਹ ਵੀ ਜਿਵੇਂ ਦੂਜਾ ਸੂਆ ਝੋਟੀ ਸੂਈ ਜੀ, ਮਗਰ ਇਹਦੇ ਵਿੱਚ ਹੀ ਕੱਟੀ ਆ ਜੀ, ਟੇਢਾ ਕੱਟ ਆ ਗਿਆ।
ਲਓ ਜੀ, ਟੇਢੇ ਕੱਟ ਜਾ ਗਈ ਹੈ। ਲਓ ਵੀ ਟੇਢੇ ਕੱਟ ਤੇ ਵੀ ਬੜੇ ਵੀਰ ਮਰੀਜ਼ ਆ। ਟੇਢੇ ਕੱਟ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਆਪਾਂ ਇਹ ਝੋਟੀ ਦਿਖਾ ਦਿੰਨੇ ਆ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਵੀਰ?
ਇਹਨੂੰ ਵੀਰ ਜੀ ਉਹ ਬੱਚਾ ਦੇ ਕੋਈ ਮੰਨ ਲੈ ਭੈਣ ਭਰਾ ਡੇਢ ਦਾ, ਕੋਈ ਮੰਨ ਲੈ ਮਹੀਨੇ ਦਾ, ਕੋਈ ਮੰਨ ਲੈ ਸਵਾ ਦਾ।
ਠੀਕ ਹੈ ਜੀ।
ਹਾਂਜੀ
ਲਓ ਵੀ 1.5 ਮਹੀਨੇ ਦਾ ਕੋਈ ਸੂਆ ਮੰਨ ਲਿਆ, ਕੋਈ ਸਵਾ ਦਾ ਮੰਨ ਲਿਆ ਜੀ, ਠੀਕ ਹੈ ਜੀ। ਅੱਖਾਂ ਦੇ ਵਿੱਚ ਦੋਸਤੋ ਜਵਾਬ ਦੋਵਾਂ ਦੇ ਬਿੱਲੀਆਂ ਅੱਖਾਂ ਨੇ। ਮਾਰਕਿੰਗ ਦੀ ਗੱਲ ਕਰੀਏ, ਮਗਰਲੇ ਖੁਰ ਗਿੱਠ ਗਿੱਠ ਧੁੱਪੇ ਆ ਤੇ ਅਗਲੇ ਦੋਵਾਂ ਦੇ ਜਵਾਬ ਆ, ਠੀਕ ਹੈ ਜੀ।
ਜਵਾਬ ਹੈਗੇ ਪੂਰੇ ਜੀ। ਹਾਂਜੀ
ਤੇ ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ, ਖੱਬੇ ਪਾਸੇ ਟੇਢਾ ਕੱਟ ਆ, ਜਿਵੇਂ ਵੀਰ ਬਹੁਤੇ ਕਹਿ ਦਿੰਦੇ ਆ ਵੀ ਖੱਬੇ ਪਾਸੇ ਟੇਢਾ ਕੱਟ ਲੱਭਦਾ ਘੱਟ ਤੇ ਖਰੀਦਣੀ ਆ, ਤੇ ਬਾਕੀ ਤੋਂ ਅਸੀਂ ਆ ਮਾਰ ਲਿਓ ਚਾਰਾ, ਠੀਕ ਆ ਜੀ।
ਟੇਢੇ ਕੱਟ ਦੇ ਵਿੱਚ ਤੇ ਮਗਰ ਵੀ ਕੱਟੀ ਇਹਦੇ।
ਕੱਟੀ ਆ ਜੀ, ਕੱਟੀ ਦੇ ਵੀਰ ਜੀ 8 ਕਿਲੋ ਦੁੱਧ ਹੋਣੇ ਤੇ ਵੀਰ ਜੀ 8.5 ਹੋਊਗਾ।
ਤੇ ਦੁੱਧ ਵੀਰ ਕਿੰਨਾ ਕੁ ਚਵਾਰੀ ਹੈ?
8 ਕਿਲੋ ਦੀ ਆਪਾਂ ਫੁੱਲ ਗਰੰਟੀ ਦੇ ਦਾਂਗੇ, ਭਾਵੇਂ ਕੋਈ ਏਦਾਂ ਮੈਂ ਮੰਗਾ ਲੇ। ਚੋਣ ਮੈਂ ਮੋਟਰ ਵਰਗੀ ਹੋਊਗੀ।
ਲਓ ਵੀ 8 ਕਿਲੋ ਦੀ ਗਰੰਟੀ ਤਸੱਲੀ ਤੇ ਦੋਸਤੋ ਵੀਰਾਂ ਦਾ ਵੀ ਆਪਾਂ ਘਲਾ ਦਿਆਂਗੇ, ਕੋਈ ਭਰਾ ਸੌਦਾ ਕਰ ਲਵੇ।
ਬੱਚੇ ਦੇ ਦੋਵੇਂ ਟਾਈਮ ਮੈਂ ਮਿਲਦੀ ਹੈ ਦੇਖਣੇਗਾ।
ਹਾਂ, ਆਹ ਲਓ ਜੀ, ਬਿਲਕੁਲ ਜੀ ਬਿਲਕੁਲ।
ਤੇ ਪੱਧਰ ਦੇਖੋ ਕਿੱਡੀ ਆ, ਨਿੱਗਰ ਚੱਡਾ ਇਤਨਾ ਨਾ ਹੋਇਆ ਚਪਕਾ ਨੂੰ।
ਆਹ ਲਓ ਜੀ, ਇੱਕ ਸਾਰ ਆ, ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ, ਠੀਕ ਆ ਜੀ।
ਚਵਾ ਥੋੜਾ ਵੀਰ ਜੀ ਬਹੁਤਾ ਸੋਹਣਾ ਲੱਗਾ ਮੈਂ।
ਸੋ ਆਹ ਹਵਾਨੇ ਚੱਡੇ ਦੀ ਆ, ਆਹ ਦੇਖੋ ਜੀ, ਆਹ ਬੱਚਾ ਜੇ ਮਗਰ, ਠੀਕ ਆ ਜੀ, ਮਗਰ ਕੱਟੀ ਆ, ਨੀਲੀ ਦੀ ਮਗਰ ਕੱਟੀ ਆ, ਮਗਰਲੇ ਪੈਰ ਧੋਤੇ ਆ, ਠੀਕ ਆ ਜੀ, ਮੱਥੇ 'ਚ ਫੁੱਲ ਆ, ਅੱਖਾਂ ਦੋਵੇਂ ਬਿੱਲੀਆਂ ਨੇ ਕੱਟੀ ਦੀਆਂ ਵੀ।
ਹਾਂ, ਮਗਰ ਕੱਟੀ ਵੀ ਚੰਗੀ ਆ।
ਸੋ 8 ਕਿਲੋ ਇਹਦੇ ਥੱਲੇ ਦੋਸਤੋ ਦੁੱਧ ਹੁਣ ਹੈਗਾ ਹੈ, ਠੀਕ ਆ ਜੀ।
ਆ ਮਗਰਲੇ ਪੈਰਾਂ ਦੇ ਹੈਗਾ। ਹਾਂਜੀ,
ਤੇ ਚੰਗੀ ਆ ਝੋਟੀ ਆਂਗਾ, ਝੋਟੀ ਮੱਝ ਆ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ ਆ।
ਤੇ ਲੰਮੀ ਵੀਰ ਜੀ ਵੇਖੋ, ਧੌਣ ਵੇਖੋ ਕਿੱਡੀ ਲੰਮੀ ਦੀ। ਕੋਈ ਨਸਲ ਨੁਸਲ ਜਿੱਦਾਂ ਕੋਈ ਅਸਲੀ ਕੋਈ ਗਿੱਲੋ। ਤੇ ਮਾਲ ਵੀ ਉਧਰ ਦੇ ਏਰੀਏ ਦਾ ਜੀ, ਆਪਾਂ ਖੇਮਕਰਨ ਏਰੀਏ ਦਾ ਮਾਲ ਆਪਣਾ ਵੀਰ, ਚਲੋ ਉੱਥੋਂ ਆਪਾਂ ਨੂੰ ਦਵਾਉਂਦਾ ਮਾਲ।
ਬਿਲਕੁਲ ਬਿਲਕੁਲ। ਅੱਛਾ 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 ਅੱਛਾ, ਚੰਗੀ ਆ ਮੈਂ ਚਲੋ।
ਹਾਂਜੀ ਹਾਂਜੀ, ਉਧਰਲੇ ਏਰੀਏ ਦੀ। ਹਾਂ
ਅੱਛਾ ਵੀਰ ਸਤਨਾਮ, ਚਲੋ ਸਮਾਂ ਹੋ ਗਿਆ ਕੋਈ 2.25 ਜਾਂ ਕੋਈ 1.5 ਮਹੀਨਾ ਲਾ ਲੇ, ਕੋਈ ਸਵਾ ਲਾ ਲੇ।
ਹਾਂ, ਜੋ ਵੀ ਆ ਬੱਚਾ ਸਾਰੇ ਸਾਹਮਣੇ ਬੱਚਾ ਜੀ, ਸਾਰੇ ਭੈਣ ਭਰਾ ਸਿਆਣੇ। ਹੁਣ ਆਪਾਂ ਆਖੀਏ ਵੀ 20-25 ਦਿਨਾਂ ਦੀ, ਉਹ ਵੀ ਗੱਲ ਸੋਭਾ ਨਹੀਂ ਦਿੰਦੀ। ਬੱਚਾ ਸਾਰੇ ਸਾਹਮਣੇ।
ਹਾਂ ਬਿਲਕੁਲ।
ਹਾਂਜੀ,
ਇਹ ਆਪਾਂ ਹੁਣ ਕਿੰਨੇ ਦੀ ਦੇ ਰਹੇ ਹਾਂ ਅੱਜ?
ਇਹ ਵੀਰ ਜੀ ਮਾਲ ਤੇ 75,000 ਦਾ, ਤੇ ਦੇ ਆਪਾਂ ਮੈਂ ਰੋਕਣਾ ਲਈ ਆ, ਰੋਕਣਾ ਹੀ ਮੈਂ ਦੇ ਦੇਣੀ ਆ।
ਹਾਂ ਹਾਂ
ਨਾ ਇਹਦਾ ਆਪਾਂ 72 ਕਰਨਾ, ਨਾ ਇਹਦਾ 70 ਕਰਨਾ, ਇਹ ਵੀ 67.5 ਦੀ ਮੈਂ ਦੇ ਦਾਂਗੇ ਜੀ।
ਹਾਂ, 67.5 ਦੀਆਂ ਜਾਣਗੀਆਂ ਫਿਰ।
ਬਿਲਕੁਲ ਜਾਇਜ਼ ਮੁੱਲ 75,000 ਰੁਪਏ ਦੀ ਵੀ ਮੈਂ ਮਤਲਬ ਚਲੋ ਡੱਕ ਡਕਾ ਕੇ ਵੇਚੀ, ਦਿਹਾੜੀ ਸਾਹ ਕੇ ਵੇਚ ਲਈਦੀ ਆ।
ਹਾਂ
ਜਿਸ ਹਿਸਾਬ ਨਾਲ ਚਲੋ ਬਾਜ਼ਾਰ ਚ ਮਾਲਕ ਦੀ ਕਿਰਪਾ ਤੁਹਾਨੂੰ ਪਤਾ ਹੀ ਚੱਲਣ ਇੱਥੇ।
ਬਿਲਕੁਲ। ਲਓ ਵੀ ਅੱਜ 67,500 ਦੇ ਵੀਰ ਸਤਨਾਮ ਆਂਦਾ।
ਹਾਂ,
ਸਤਨਾਮ ਭਾਈ ਹੋਰ ਵਿੱਚੋਂ ਕੋਈ ਲੈਸ ਲੂਸ ਮੌਕੇ ਤੇ
ਨਹੀਂ ਮਤਲਬ ਆਪਾਂ ਪਹੁੰਚ ਕਰ ਦਾਂਗੇ ਜੀ, ਤੇ ਕੋਈ ਛੋਟ 150 ਰੁਪਏ ਛੋਟ।
ਪਹੁੰਚ 100 ਕਿਲੋਮੀਟਰ ਚ। ਲਓ ਵੀ 100 ਕਿਲੋਮੀਟਰ ਦੇ ਵਿੱਚ।
ਉਹਦੇ ਜੀ ਜੇ ਲੈਸ ਕਰਨ ਵਾਲਾ ਹੋਵੇ ਨਾ ਕੰਮ, ਫਿਰ 75,000 ਰੁਪਇਆ ਕਰਕੇ 72 ਦੇ ਦੋ, 73 ਦੇ ਦੋ, ਉਹ ਕੰਮ ਨਹੀਂ।
ਹਾਂ,
ਤੇ
ਅੱਗੇ 5-5 4-4 ਹਜ਼ਾਰ ਹੀ ਡਾਉਣੇ ਆ, ਪਹਿਲਾਂ ਕੋਈ 5000 7000 ਵੱਧ ਮੰਗ ਲਓ,
ਹਾਂਜੀ ਹਾਂਜੀ, ਤੁਹਾਨੂੰ ਨਾ ਲੈਸ ਵੀ ਤਾਂ ਤਾਂ ਹੀ ਹੋਣੀ, 5000 ਵੱਧ ਕਰੋਗੇ ਲੈਸ ਹੋ ਜੂਗੀ ਹਨਾ।
ਉਹ ਫੇਰ ਲੈ ਸਕਦਾ।
ਤੇ ਆਪਾਂ ਉਹ ਕੰਮ ਨਹੀਂ ਕਰਨਾ, ਬਿਲਕੁਲ ਜਾਇਜ਼ ਮੁੱਲ ਜਿਹੜਾ ਅਗਲੇ ਦੇ ਪੱਲੇ ਪੈ ਜੇ, ਚਲੋ ਆਪਾਂ ਨੂੰ ਕਮਾਈ ਹੋ ਜੀ, ਕਮਾਈ ਆਤੇ ਲਿਆਂਦੀਆਂ, ਇਹ ਚੱਕਰ ਹੈ ਜੀ।
ਬਿਲਕੁਲ। ਲਓ ਵੀ ਇਹ 67,500 ਦੀ ਦੋਸਤੋ ਮਿਲ ਜੂਗੀ, ਜੋੜਾ 67,500 ਦਾ, ਸਿੰਗਲ ਸਿੰਗਲ ਮੱਝ,
ਹਾਂਜੀ, ਇਹ ਕਰਮਾਂ ਵਾਲੀਆਂ ਹਿਸਾਬ ਨਾਲ ਦੋ ਆ, ਕੱਟੀ ਮਗਰ ਚੰਗੀ, ਬਾਕੀ ਡਿਜ਼ਾਈਨ ਡਿਜ਼ੂਨ ਵੇਖੋ।
ਠੀਕ ਆ ਜੀ। ਕੱਟੀ ਚੰਗੀ ਆ ਤੇ ਟੇਢੇ ਕੱਟ ਦੇ ਵਿੱਚ ਮੈਂ ਆ, ਠੀਕ ਆ ਜੀ।
ਹਾਂ ਹਾਂ,
ਬਾਕੀ ਆ ਵੇਖੋ ਤੁਸੀਂ ਰੰਗ ਮੜੰਗਾ ਕਰੋ ਚੈੱਕ,
ਬੂਥੀ ਬਾਥੀ ਬੜੀ ਲੰਮੀ, ਮੈਂ ਲੰਮੀ ਬੇਲ ਬਹੁਤ ਲੰਮੀ ਹੈ ਜੀ।
ਆ ਚੰਗੀ ਆ। ਸੋ ਜਿੰਨੀ ਆ ਚੰਗੀ ਆ, ਠੀਕ ਆ ਜੀ।
ਹਾਂਜੀ,
ਬਾਕੀ ਥਣਾ ਤੋਂ ਉਹਨਾਂ ਦੀ ਆ, ਕੋਈ ਬਾਤ ਘਾਟ ਨਹੀਂ ਹਨਾ।
ਨਾ ਚੁਆਈ ਦੀ ਵੀਰ ਜੀ ਇੱਕ ਨੰਬਰ ਦੀ ਹੋਊਗੀ, ਚੋਣ ਦੇ ਆਪਣੀ ਫੁੱਲ ਗਰੰਟੀ ਹੋਊਗੀ।
ਲਓ ਵੀ ਭਰਾਵੋ, ਠੀਕ ਆ। ਤੇ ਇੱਧਰ ਇੱਕ ਜਰਸੀ ਬਰੀਡ ਦੇ ਵਿੱਚ ਬਾਹਰ ਤੁਹਾਨੂੰ ਦਿਖਾ ਦਿੰਦੇ ਆ, ਇਹ ਵੀ ਸੂਈ ਹੈ ਜੀ,
ਹਾਂਜੀ, ਇਹ ਵੀਰ ਜੀ ਸੂਈ ਨੂੰ ਹੋ ਗਿਆ 1.5 ਮਹੀਨਾ, ਇਹਦੇ ਮਗਰ ਹੀ ਜਰਸੀ ਬੱਚਾ, ਬਲੈਕ ਜਰਸੀ ਬੱਚਾ, ਮਤਲਬ ਟੀਕਾ ਟੂਕਾ ਲਾਇਆ ਸੀ।
ਵੱਛੀ ਸੀ।
ਹਾਂ, ਵੱਛੀ ਨਹੀਂ ਘਰ ਆਇਆ ਦਿੱਤੀ, ਤੇ ਏਦਾਂ ਮਿਲਦੀ ਹੈ।
ਅੱਛਾ
ਦੂਜਾ ਸੂਆ ਇਹ 10 ਕਿਲੋ ਦੁੱਧ ਦੀ ਹੈ,
ਲਓ ਵੀ ਮਹੀਨੇ ਡੇਢ ਦੀ ਸੂਈ।
1.5 ਮਹੀਨੇ ਸੂਈ, ਬੱਚਾ ਚਲੋ ਉਸੇ ਉਹਨਾਂ ਰੱਖ ਲਿਆ।
ਹਾਂ
ਤੇ ਵੇਖੋ ਲੇਵਾ ਲੂਆ ਵੇਖੋ ਕਰਮਾਂ ਦਾ, 10 ਕਿਲੋ ਨੈਟ ਦੁੱਧ ਹੈਗਾ।
ਠੀਕ ਆ ਵੀ 10 ਕਿਲੋ ਧਾਰਾਂ ਹੈਗੀਆਂ ਨੇ।
ਹੁਣੇ ਕਰਮ ਵਾਲੀ ਆਈ ਹੈ ਤਾਜੀ ਤਾਜੀ,
ਲਓ ਵੀ 10 ਕਿਲੋ ਦੋਸਤੋ ਧਾਰਾਂ ਇਹਦੇ ਥੱਲੇ ਇਸ ਵਕਤ ਹਾਜ਼ਰ ਨੇ। ਬਾਕੀ ਚੱਡੇ ਚੁੱਡੇ ਦੀ ਤੁਸੀਂ ਵੇਖੋ, ਠੀਕ ਆ ਜੀ। ਆਈ ਅੱਜ ਹੀ ਹੈ।
ਹੁਣੇ ਆਈਆਂ ਦੋ ਗਾਈਆਂ, ਹੁਣੇ ਤੁਰੀਆਂ ਆਈਆਂ।
ਅੱਛਾ ਸਤਨਾਮ, ਇੱਕ ਵਾਰੀ ਹੋਰ ਵੀਡੀਓ ਐਨੂੰ ਕਰਕੇ ਲੰਮਾ ਘੁਮਾ ਦਈਏ, ਇੱਕ ਦੋ ਵਾਰੀ ਗੇੜੇ 'ਚ ਕਢਾ ਦਿਆ ਜੇ।
ਲਓ ਜੀ, 10 ਕਿਲੋ ਦੁੱਧ ਆ, ਕੋਈ ਮਹੀਨੇ ਦੀ ਡੇਢ ਕੁ ਦੀ ਇਹ ਸੂਈ ਆ, ਠੀਕ ਆ ਜੀ। ਬੱਚਾ ਸੀਗਾ ਮਗਰ, ਉਹ ਤੁਹਾਨੂੰ ਦੱਸ ਦਿੱਤਾ ਵੀ ਮਗਰੋਂ ਜਿਹੜੇ ਘਰੋਂ ਲਿਆਂਦੀ ਆ ਉਹਨਾਂ ਦਿੱਤੀ ਨਹੀਂ ਗੀ ਬੱਚੀ, ਸਾਂਭਣ ਵਾਸਤੇ ਰੱਖ ਲਈ ਆ।
ਆ ਵੱਛੀ ਬੜੀ ਚੰਗੀ ਵੱਛੀ, ਵੇਖ ਕੇ ਵਧੀਆ ਵਧੀਆ ਵੇਖ ਕੇ ਵੱਛੀ ਦਿੱਤੀ ਨਹੀਂ ਉਹਨਾਂ ਨੇ।
ਨਾ।
ਹਾਂ, ਬਾਕੀ ਚੁਆ ਪਸਮਾ ਬਹੁਤ ਜ਼ਿਆਦਾ ਸੋਹਣਾ ਲੱਗਾ ਜੀ।
ਹਾਂ, ਠੀਕ ਆ ਜੀ, ਬਿਲਕੁਲ ਛੋਟੀ ਬੂਥੀ ਆ, ਛੋਟਾ ਕੰਨ, ਛੋਟੀ ਬੂਥੀ ਆ ਦੇਖੋ ਜੀ।
ਇਹ ਨਸਲ ਕੁਆਲਿਟੀ ਵੇਖੋ। ਹਾਂਜੀ, ਬੂਥੀ ਥੋੜੀ ਜਿਹੀ ਚਿੱਬਾ ਜਿਹਾ ਮੂੰਹ ਸਹੀ ਵਰਗਾ।
ਹਾਂ,
ਲੋ ਪੁੱਤ, ਕਮਲੀ ਆ।
ਠੀਕ ਆ। ਅੱਛਾ ਵੀਰ ਸਤਨਾਮ, ਬਾਕੀ ਚਵਾ ਚਬੂ ਦੀ ਓਕੇ ਰਿਪੋਰਟ।
ਮੈਂ ਚੋਣ ਤੇ ਵੀਰ ਜੀ ਗੱਲਾਂ ਹੀ ਛੱਡ ਦੋ ਤੁਸੀਂ।
ਲਓ ਵੀ 10 ਕਿਲੋ ਦੋਸਤੋ ਦੁੱਧ ਤੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ। ਤੇ ਬਗੈਰ ਹੁਣ ਬੱਚੇ ਤੋਂ ਆ, ਬੇਸ਼ੱਕ ਬੱਚਾ ਵੀਰਾਂ ਨੇ ਰੱਖ ਲਿਆ, ਠੀਕ ਆ ਜੀ।
ਹਾਂਜੀ,
ਚਲੋ ਚੰਗੀ ਬੱਚੀ ਆ, ਮਗਰ ਚੰਗੀ ਬੱਚੀ ਸੀ, ਅਗਲੇ ਦਾ ਇਰਾਦਾ ਬਣ ਜਾਂਦਾ ਵੀ ਚਲੋ ਬੱਚਾ ਸਾਂਭ ਲਈਏ।
ਅਗਲੇ ਅਗਲੇ ਛੋਟੀਆਂ ਤੋਂ ਗਾਂਹ ਨਾਲ ਗੱਲ ਲੱਗਿਆ ਵੱਡੀ ਹੋਈ ਜਾਂਦੀ ਆ।
ਆਹੋ, ਇਹੋ ਗੱਲ ਹੀ ਆ।
ਹਾਂਜੀ, ਬਾਕੀ ਬੱਚੀ ਥਾਂ ਚੱਡਾ ਵੇਖੋ ਜੀ, ਨਿੱਗਰ ਚੱਡਾ, ਇਹ ਕਿਤਨਾ ਕਰਮਾਂ ਵਾਲੇ ਫੱਟੇ ਮੇਲੀ ਫਿਰਦੀ ਹੈ।
ਆ ਬਿਲਕੁਲ।
ਹਾਂਜੀ,
ਲੈ ਵੀ ਸਤਨਾਮ ਵੀਰ, ਡਿਮਾਂਡ ਦੱਸ ਦਈਏ, ਦੇ ਦਾਂਗੇ ਕਿੱਥੋਂ ਤੱਕ ਜਿਹੜੀ ਐਂਡ ਤੋਂ ਐਂਡ ਗੱਲਬਾਤ।
ਡਿਮਾਂਡ ਵੀਰ ਜੀ ਬਿਲਕੁਲ ਛੋਟੀ ਜੀ ਆਪਾਂ ਕਰ ਦੇਣੀ ਆ।
ਹਾਂ
ਵੱਛੀ ਜੇ ਤੇ ਬੱਚਾ ਦੇਣੇ ਫਿਰ ਤੇ 45 ਦੀ ਵੇਚ ਲੈਂਦੇ, ਹੁਣ ਕੋਈ ਨਹੀਂ ਆਪਾਂ ਰੋਕਣਾ, ਦੇ ਦੇਣੀ ਆ, ਨਾ ਕੋਈ ਇਹਦਾ 42 ਨਾ 40, 37,500 ਦੀ ਪਹੁੰਚ ਕਰ ਦਾਂਗੇ ਜੀ।
ਹਾਂਜੀ ਹਾਂਜੀ, 37.5 ਚ।
ਹਾਂਜੀ ਹਾਂਜੀ, ਇਹ ਵੇਖੋ ਥਣ ਚੱਡਾ 10 ਕਿਲੋ ਦੁੱਧ ਆ, ਚਲੋ ਹੁਣ ਦਿਹਾੜੀ ਦਾਣਾ ਦੂਣਾ ਖਾ ਕੇ ਹੋਰ ਵੀ ਵੱਧ ਜੂਗੀ, ਤੁਹਾਨੂੰ ਕਈ ਨਾਰਮਲ ਜਰਸੀ ਖੁਸ਼ ਹੋ ਕੇ ਲੈਂਦੇ ਆ, ਤੇ ਮਤਲਬ ਭਾਅ ਵੀ ਬਹੁਤ ਚੰਗਾ ਵਾ, ਦੁੱਧ ਵੀ ਪੂਰਾ।
ਲਓ ਵੀ ਕਰੋ ਗੱਲ, 37,500 ਦੇ ਵਿੱਚ ਪਹੁੰਚ। ਹਾਂ, ਬਾਕੀ ਬਸ ਜੀ ਬਸ। ਲਓ ਵੀ ਦੋਸਤੋ, ਠੀਕ ਆ ਜੀ। ਸੋ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਤੀ ਆ, ਬਿਲਕੁਲ ਮਿੱਠੇ ਮਿੱਠੇ ਭਾਅ ਨੇ, ਛੋਟਾ ਜਿਹਾ ਰੇਟ ਆ, ਠੀਕ ਆ।
ਛੋਟੀ ਛੋਟੀ। ਹਾਂ,
ਇੱਧਰ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੀ ਆਪਾਂ ਅਗਲੀ ਨੈਕਸਟ।
ਇਹ ਵੀਰ ਜੀ ਪਲੂਣ ਵੱਛੀ ਸੂਈ ਜੇ, 6 ਦੰਦ, ਕੰਨੀਆਂ ਨਾਲ ਹਲੇ ਮਾਰੀਆਂ ਮਾਰੀਆਂ ਨੇ ਕੱਢੀਆਂ ਆ, ਮਗਰ ਵੱਛੀ ਜੇ, ਬੱਚਾ ਕੋ 15 ਦਾ ਗੱਲੇ 20 ਦਾ ਗੱਲੇ ਚੋ ਕੇ ਆਈ ਜੇ, ਇਹਦੇ ਕੋਲ 10 11 ਕਿਲੋ ਦੁੱਧ ਆ ਜੀ।
ਅੱਛਾ ਜੀ, ਵੀ ਚੱਕਣੀਆਂ ਸ਼ੁਰੂ ਕੀਤੀਆਂ ਕੰਨੀਆਂ, ਠੀਕ ਆ।
ਹਾਂ, ਮਗਰ ਵੱਛੀ ਆਈ।
ਮਗਰ ਬੱਚਾ, ਲਓ ਮਗਰ ਵੱਛੀ ਆ ਗਈ ਹੈ, ਸਾਹੀਵਾਲ ਰੰਗ ਦੇ ਵਿੱਚ ਵੱਛੀ ਆ ਮਗਰ।
ਹਾਂਜੀ, ਹਾਂ, ਸੂਈ ਨੂੰ ਬੱਚਾ ਤੁਹਾਡੇ ਸਾਹਮਣੇ ਵੀਰ ਜੀ 15 ਦਾ ਕਿਲੋ 20 ਦਾ ਕਿਲੋ।
ਅੱਜ ਕਿੰਨੇ ਦਿਨਾਂ ਚ? ਲਓ ਵੀ ਬੱਚੇ ਤੋਂ ਇੱਕ ਅੰਦਾਜ਼ਾ ਲਾ ਲਿਓ, ਠੀਕ ਆ ਜੀ, 15 ਦਾ 20 ਦਿਨਾਂ ਦਾ ਮੰਨ ਲਿਆ ਸੀ।
ਹਾਂ, ਹਾਂ ਕਮਲੀ ਜੀ, ਇਹ ਦੇਖੋ ਥੋੜਾ ਜਿਹਾ ਔਖਾ ਫੜਾਉਂਦੀ ਆ, ਵੇਖੋ ਆ ਮਾਰੀਆਂ ਮਾਰੇ ਕੱਢੇ ਵੇਖੋ।
ਆਹ ਲਓ ਜੀ, ਆ ਮਾੜੀਆਂ ਮਾੜੀਆਂ ਚੱਕਣੀਆਂ ਸ਼ੁਰੂ ਹੀ ਕੀਤੀਆਂ ਨੇ।
ਹਾਂ,
ਲਓ ਵੀ ਛਿੱਗੀ ਆ ਦੋਸਤੋ, ਕੰਨੀਆਂ ਮਾੜੀਆਂ ਮਾੜੀਆਂ ਹਜੇ ਚੱਕਣੀਆਂ ਸ਼ੁਰੂ ਹੀ ਕੀਤੀਆਂ ਨੇ ਇਸ ਵੈੜ ਨੇ। ਤੇ ਬਾਕੀ ਹਾਈਟ ਕੱਦ ਦੀ ਵੀ ਤੁਸੀਂ ਵੇਖੋ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਹਾਈਟ ਆ ਤੇ ਵੱਛੀ ਚੰਗੀ ਆ।
ਤੇ ਠੰਡੀ ਧੀਰੀ ਬੜੀ, ਭਾਵੇਂ ਮੰਗਾ ਪਾ ਕੇ ਚਲੋ, ਭਾਵੇਂ ਇਦਾਂ ਚਲੋ, ਬੰਬੀ ਵਾਂਗੂ ਚੱਲਦੀ ਜੇ, ਆਈ ਚੋਗੇ ਜੀ।
ਆਹ ਲੇਟ ਹੀ ਫਿਰ ਲੇਟ ਸਾਡੀ ਚੁਆਈ ਕੀਤੀ ਆ।
ਉਹ ਮਾਲ ਵੀ ਜੀ ਫਿਰ ਤੁਹਾਨੂੰ ਦੱਸਣਾ ਵੀ ਡੰਗਰ ਦੋ ਵੀ ਸੇਲ ਹੋ ਗਏ ਨਾ, ਪੰਜਾਂ ਕੁ ਡੰਗਰਾਂ ਦਾ ਮੈਂ ਆਈਡੀਆ ਰੱਖਿਆ ਸੀਗਾ, ਤੇ ਉਹ ਮੁੜ ਕੇ ਫਿਰ ਚੱਕਰ ਚੱਲ ਗਿਆ, ਦੋ ਦੋ ਫੜਨੀਆਂ ਪਈਆਂ।
ਆਹ
ਗਾਈ ਇੱਕ ਘਰੋਂ ਪਾਉਣੀ ਸੀ, ਉਹ ਥੋੜੀ ਡਾਊਨ ਪਾਈ।
ਲਓ ਵੀ, ਠੀਕ ਆ ਜੀ। ਸੋ ਚਵਾਈਆਂ ਜਿਹੜੀਆਂ ਦੋਸਤੋ ਲੇਟ ਹੋ ਗਏ, ਕਈ ਵਾਰ ਪਸ਼ੂ ਅੱਜ ਭਲਕ ਦੇ ਵਿੱਚ ਆਏ ਆ, ਕਈ ਵਾਰ ਅੱਜ ਪਸ਼ੂ ਆਏ ਤੇ ਉਹਨਾਂ ਦੀਆਂ ਚਵਾਈਆਂ ਲੇਟ ਹੋਈਆਂ ਨੇ, ਉਸ ਹਿਸਾਬ ਨਾਲ ਤੁਸੀਂ ਜੱਜ ਕਰਿਓ, ਠੀਕ ਆ ਜੀ। ਤੇ ਦੁੱਧ ਆਪਾਂ ਪੁੱਛ ਕੇ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਹੁਣ ਨੈਟ ਮੌਕੇ ਤੇ ਕਿੰਨਾ ਹਾਜ਼ਰ ਆ ਇਸ ਵਕਤ ਸਤਨਾਮ, 10 ਕਿਲੋ ਦੁੱਧ।
ਦੁੱਧ ਵੀਰ ਜੀ 10 ਕਿਲੋ ਕੰਡੇ ਵਾਲਾ ਹੋਊਗਾ ਜੀ, 10 ਕਿਲੋ ਤੋਂ। ਹਾਂ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਆਪਣੀ ਦੋ ਟਾਈਮ ਚ ਹੋਵੇ।
ਠੀਕ ਆ ਜੀ।
ਹਾਂਜੀ, ਦੁੱਧ ਵਾਲਾ ਵੀਰ ਜੀ ਚਲੋ ਪਾਈਆ ਖਾਣ ਦੀ ਸਹੁੰ ਦਿੱਤੀ ਜਾਂਦੀ, ਤੇ ਜਿੰਨਾ ਇਹ ਨਹੀਂ ਵੀ 10 10 ਦਾ ਜਾਂ 8 8 ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ,
ਹੁਣ ਸਵੇਰੇ ਵੱਛੀ ਵੇਚੀ 15 ਕਿਲੋ ਦੱਸ ਕੇ ਦਿੱਤੀ, ਦੋ ਟਾਈਮ ਚ ਹੋਈ ਅਗਲਿਆਂ ਨੇ।
ਠੀਕ ਆ,
ਆ ਇਹ ਨਹੀਂ ਵੀ ਮੁੜ ਕੇ ਬਾਲਟੀ ਉਹ ਨਿੱਕੀ ਵੱਡੀ ਫੜਾਉਣੀ ਆ, ਜਿੰਨਾ ਹੈਗਾ ਉਹਨਾਂ ਦੱਸਾਂਗੇ ਪਹਿਲਾਂ ਹੀ।
ਬਿਲਕੁਲ।
ਆਹ
ਲਓ ਵੀ ਇਹਦੇ ਮਗਰ ਵੱਛੀ ਆ, ਠੀਕ ਆ ਜੀ। ਜੋੜੀ ਲੈ ਕੇ ਜਾਓਗੇ ਤੁਸੀਂ ਇਹ 10 ਕਿਲੋ ਤੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ। ਤੇ ਬਾਕੀ ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਮੂੰਹ ਫੜ ਕੇ ਵੀ ਚੈੱਕ ਕਰਵਾ ਦਿੱਤੀ ਆ, ਵੱਛੀ ਮਗਰ ਸਾਹੀਵਾਲ ਅੰਗ ਚ।
ਹਾਂਜੀ।
ਇਹ ਸਤਨਾਮ ਕੀ ਰੇਟ ਭਾਅ ਦੀ ਅੱਜ ਦਵਾਂਗੇ?
ਇਹ ਵੀ ਰੋਕਣਾ ਵੀਰ ਜੀ, ਨਾ ਕੋਈ ਦਾ 42, ਨਾ 40, ਨਾ 38।
ਆਹ
ਇਹ ਦੇ ਦਾਂਗੇ 35,500 ਦੀ।
35.5 ਦੀ।
ਆ ਮੁਫਤ ਵਾਲਾ ਭਾਅ, ਬਿਲਕੁਲ ਰੋਕਣਾ ਮਾਲ ਲਿਆ, ਇਹ ਨਹੀਂ ਵੀ ਕਾਹਲੀ ਕਰਕੇ ਭੱਜ ਨਸੂ ਕਰਕੇ ਜਿੱਦਾਂ ਮਰਜ਼ੀ ਫੜਦੀ, ਉਹ ਕੰਮ ਨਹੀਂ। ਰੋਕਣਾ ਲਿਆ, ਰੋਕਣਾ ਨਾ 40,000 ਦੀ ਵੱਛੀ ਵੇਚਦੀ ਜੀ।
ਠੀਕ ਆ। ਲਓ ਵੀ ਮਾਲ ਜਿਹੜਾ ਦੋਸਤੋ ਵੈਸੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਮਾਲ ਰੇਟ ਭਾਅ ਪੜਤੇ 'ਚ ਖਰੀਦਿਆ ਜਾਂਦਾ, ਅੱਗੋਂ ਸਵੱਲੇ ਰੇਟਾਂ 'ਚ ਖਰੀਦਿਆ ਜਾਂਦਾ, ਸਵੱਲੇ ਰੇਟਾਂ 'ਚ ਦਿੱਤਾ ਜਾਂਦਾ।
ਸੱਲਿਆ ਦਿੱਤਾ। ਹਾਂਜੀ,
ਬਾਕੀ 35,500 ਦੀ ਵੱਛੀ ਮਿਲ ਜੂਗੀ। ਮੈਂ ਤੁਹਾਨੂੰ ਇਧਰ ਬਹਿਣੀ ਵਾਲੇ ਪਾਸੇ ਮਾੜਾ ਦਿਖਾ ਦਿੰਦਾ।
ਠੰਡੀ ਬੜੀ ਵੀਰ ਜੀ ਨਾ ਉਤੇ ਇਹ ਦੇਖੋ, ਠੰਡੀ ਧੀਰੀ ਭਾਵੇਂ ਮੰਗਾ ਪਾ ਕੇ ਫਿਰ।
ਆਹ ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਆਹ ਦੇਖੋ ਜੀ, ਸੋ ਮੌਜ ਬਣਾ ਛੱਡੂ ਕਰਮ ਵਾਲੀ, 10-10 ਕਿਲੋ ਤੋਂ ਕਿਤੇ ਮਰਦੀ ਨਹੀਂ ਕਰਮ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੇਈ ਜਾਣਾ ਰਾਵਣੇ ਨੇ।
ਤੇ ਮਗਰ ਵੱਛੀ ਤਿਆਰ ਕਰ ਲਓਗੇ, ਠੀਕ ਹੈ ਜੀ। ਬੱਚਾ ਵੀ ਬਹੁਤ ਸੋਹਣਾ, ਆਹ ਵੇਖੋ ਜੀ, ਬਹੁਤ ਵਧੀਆ। ਇਸ ਤੋਂ ਬਾਅਦ ਅੱਗੇ ਨੈਕਸਟ ਵੀਰ ਸਤਨਾਮ ਆਪਣੇ ਕੋਲ ਆਹ ਵੈੜ ਆ ਗਈ।
ਇਹ ਆ ਵੀਰ ਜੀ ਦੂਜੇ ਸੂਏ, ਪਰਸੋਂ ਦੀ ਸੂਈ, ਬੱਚਾ ਦੇ ਮਗਰ ਜੇ।
ਹਾਂਜੀ,
ਇਹ ਅਗਲੇ ਥਾਂ ਦੀ ਤਿਲ ਆ।
ਓਕੇ।
ਆਹ ਵੇਖੋ ਜੀ ਇੱਧਰ ਦੀ ਅਗਲੇ ਦੀ।
ਲਓ ਜੀ, ਬਹਿਣੀ ਵਾਲੇ ਅਗਲੇ ਥਾਣ ਦੀ, ਇਹ ਪਰਸੋਂ ਦੀ ਸੂਈ ਹੈ, ਫਿਰ ਬੱਚਾ ਮਗਰ ਆ ਗਿਆ।
ਹਾਂਜੀ ਹਾਂਜੀ, ਪਰਸੋਂ ਬੱਚਾ ਜੀ 10 ਕਿਲੋ ਬੋਲਾ ਥੱਲੇ,
ਲਓ ਵੀ 10 ਕਿਲੋ ਦੋਸਤੋ ਬੋਲੇ ਤੋਂ ਸ਼ੁਰੂਆਤ ਕੀਤੀ ਆ, ਮਗਰ ਬੱਚਾ, ਠੀਕ ਹੈ ਜੀ।
ਦੂਜਾ ਸੂਆ ਜੀ।
ਸੋ ਤਿਲ ਇਹ ਵੈੜ ਆ, ਠੀਕ ਹੈ ਜੀ, ਅਗਲੇ ਥਣ ਦੀ ਤਿਲ ਆ ਤੇ ਦੂਜਾ ਸੂਆ ਇਹ ਸੂਈ ਆ।
ਇਹ ਬਣਦੀ ਹੈ ਤਾਂ ਇਹ ਵੀ ਕਰਮਾਂ ਵਾਲੀ ਕਿਤੇ ਗੱਲਾਂ ਹੀ ਛੱਡ ਦੋ। ਜਦੋਂ ਦੁੱਧ ਵੀ ਹਲੇ ਤੇ ਤਾਜ਼ੀ ਆ, ਦੁੱਧ ਨੇ ਮੇਰੇ ਸਾਹ ਜ਼ਿਆਦਾ ਨਹੀਂ, ਇੰਨਾ ਦੇ ਜਾਣਾ ਵਧੀਆ ਆਰਾਮ ਨਾਲ 13 13।
ਤਿੰਨਾਂ ਥਣਾਂ ਦੇ ਵਿੱਚੋਂ ਵੀ ਕੋਈ 11-12 ਲੀਟਰ ਤੱਕ, 13 ਲੀਟਰ ਤੱਕ ਤੈ ਲਾਈ ਜਾਓ।
ਹਾਂਜੀ, 12 13 ਦੇ ਜਾਣਾ ਜਿੰਨੀ ਬਣਦੀ। 10 ਕਿਲੋ ਤੋਂ ਸਟਾਰਟਿੰਗ ਆਰਾਮ ਨਾਲ ਹੈਗੀ, ਤੇ ਫਿਰ ਚਵਾਪ ਸਵਾਲ ਲੱਗਾ ਤੇ ਥਣ ਬਣਾਉਣੀ ਜੇ ਕਿਤੇ ਕੀ ਗੱਲਾਂ ਕਰਦੇ।
ਹਾਂ, ਆਹ ਦੇਖੋ ਜੀ। ਸੋ ਦੋਸਤੋ ਸਾਡਾ ਥਣ ਛੋਟਾ ਬਹਿਣੀ ਵਾਲਾ ਅਗਲਾ, ਠੀਕ ਆ ਜੀ। ਇਹ ਥਣੋਂ ਤਿਲ, ਤਿੰਨੇ ਥਣ ਚੱਲਦੇ ਵਰਦੇ ਆ। 10 ਕਿਲੋ ਇਸ ਵਕਤ ਕੋਈ ਬੋਲਾ ਮੰਨ ਕੇ ਸੌਦਾ ਕਰ ਲਵੇ। ਸੋ ਬੋਲੇ ਤੇ ਆ, ਕਿਉਂਕਿ ਅੱਜ ਦੂਜਾ ਤੀਜਾ ਕੁ ਦਿਨ ਆ ਤੇ ਦੂਜਾ ਸੂਆ ਇਹ ਵੈੜ ਬੱਛਾ ਮਗਰ ਇਹਦੇ, ਠੀਕ ਆ ਜੀ।
ਹਾਂਜੀ,
ਸੋ ਹਾਈਟ ਮੀਡੀਅਮ ਦੇ ਵਿੱਚ ਆ। ਸੋ ਭਾਅ ਪੜਤਾ ਬਿਲਕੁਲ ਜਾਇਜ਼ ਰਹੂਗਾ, ਠੀਕ ਆ ਜੀ। ਤੇ ਨਾਰਮਲੀ ਥੋੜੇ ਪੈਸੇ ਲਾਉਣ ਵਾਲੇ ਗਾਹਕ ਬਹੁਤ ਜ਼ਿਆਦੇ ਆ, ਠੀਕ ਆ ਜੀ। ਇਸ ਕਰਕੇ ਹਾਂ
ਬਹੁਤ ਜ਼ਿਆਦਾ ਵੀਰ ਜੀ ਚੰਗੀ ਆ। ਹੁਣ ਏਡੀ ਏਡੀ ਭਾਵੇਂ ਮੰਨ ਲਓ ਵੀ 40 45 45 ਤੋਂ ਘੱਟ ਆਉਣੀ ਨਹੀਂ ਹੈ ਕਿ ਨਹੀਂ?
ਬਿਲਕੁਲ
ਤੇ ਦੁੱਧ ਉਹਨੇ ਚੌਂ ਸਾਲ ਦੇ ਵਿੱਚ ਇੰਨੇ ਦੇਣਾ ਤੇ ਖਾਂਦਾ ਕਰਕੇ ਭਾਅ ਸੂਤਰ ਦੁੱਧ ਪੂਰਾ ਦੇ ਇਹਨਾਂ ਨੇ।
ਪੂਰਾ ਦੇਈ ਜਾਣਾ ਜੀ।
ਹਾਂਜੀ, ਫਿਰ ਲੇਵਾ ਵੇਖੋ ਕਿੰਨਾ ਵਾ, ਜਿਸ ਤਰ੍ਹਾਂ ਵੱਡੀਆਂ ਗਾਂ ਨੂੰ ਪਰੇ ਕਰਦੀ ਨਹੀਂ ਤੇ ਚੋਣ ਕਿਤੇ ਲੱਗੀ ਕਿਤੇ ਗੱਲਾਂ ਹੀ ਛੱਡ ਦੋ ਜੀ।
ਹਾਂ, ਬਸ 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 ਬਸ, ਫੁੱਟਬਾਲ ਹੀ ਹੈਗੇ, ਠੀਕ ਆ।
ਹਾਂਜੀ ਹਾਂਜੀ ਆ
ਇਹ ਸਤਨਾਮ ਅੱਜ ਆਪਾਂ ਕਿੰਨੇ ਦੀ ਦਵਾਂਗੇ?
ਇਹਦਾ ਵੀਰ ਜੀ ਨਾ 35 ਨਾ 32 ਨਾ 30, 27,500 ਦੀ ਪਹੁੰਚ ਆ।
ਹਾਂਜੀ, 27.5 ਚ ਹੀ।
ਮੁਫਤ ਵਾਲਾ ਕੰਮ, ਸ਼ੋਰੂਮ ਸਰਵਸ਼ੀ ਦੇ ਰੇਟ ਤੇ ਦੇ ਦੇਣੀ ਆ।
ਲੈ ਵੀ ਇਹ ਥੋੜਾ ਵੀ ਬਾਅਦ 'ਚ ਕਿਤੇ ਗਰਮੀ ਭਰ ਨੇ ਕਰਮਾਂ ਨੇ ਦੁੱਧ ਮੁੱਕਣ ਦੇਣਾ,
ਜ਼ੋਰ ਦੁੱਧ ਮਤਲਬ ਚਲੋ ਸੇਵਾ ਚੱਲ ਗਈ 12 13 ਨਹੀਂ ਤੇ 10 11 ਤੋਂ ਇਹਨੇ ਨਾਰਮਲ ਦੇ ਜਾਣਾ ਜੀ।
ਨਾਲੇ ਕ੍ਰਾਸ ਆ ਗਿਆ ਵੀ ਆਪਾਂ ਕਹਿ ਦਿੰਦੇ ਵੀ ਫਰਿੱਜਾਂ ਹੀ ਆ ਕਰਮਾਂ ਦੀਆਂ।
ਆਹੋ, ਹਲੇ ਤਾਜ਼ਾ ਬੱਚਾ ਵੇਖੋ, ਹਲੇ ਲੱਤਾਂ ਨਹੀਂ ਜਰੀ ਸਿੱਧੀਆਂ ਜੀ।
ਲਓ ਵੀ ਠੀਕ ਆ ਜੀ। ਸੋ ਬੱਚਾ ਜਿਹੜਾ ਦੋਸਤੋ ਵੇਖੋ, ਬਿਲਕੁਲ ਤਾਜ਼ਾ ਬੱਚਾ, ਤੀਜੇ ਕੁ ਦਿਨ, ਦੂਜਾ ਤੀਜੇ ਦਿਨ ਦੇ ਵਿੱਚ ਆ ਤੇ ਥਣ ਹੱਥੀ ਮੁੱਠੀ ਵਾਲਾ, ਕਿਸੇ ਭੈਣਾਂ ਨੇ ਚਵਾਈ ਕਰਨੀ ਆ।
ਹਾਂ,
ਆਹ ਦੇਖੋ ਜੀ,
ਚਵਾਈ ਵੀ ਵੀਰ ਜੀ ਬਹੁਤ ਜ਼ਿਆਦਾ ਸੋਹਣੀ ਲੱਗੀ।
ਠੀਕ ਆ ਜੀ। ਸੋ ਬਿਲਕੁਲ ਮੁਫਤ ਵਾਲੇ ਭਾਅ ਹੀ ਆ, ਛੋਟਾ ਜਿਹਾ ਰੇਟ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਉਹ ਵੀ ਚਲੋ ਇੱਕ ਥਣੋਂ ਤਿਲ ਕਰਕੇ ਆ, ਕੋਈ ਚਾਰੇ ਥਣਾਂ ਦੇ ਵਿੱਚ ਆਉਂਦੀ ਤੇ ਸੱਜਰ ਆਪਾਂ ਨੂੰ ਪਤਾ ਹੀ ਵੀ ਕਿੱਥੋਂ ਤੱਕ ਸੀ।
ਆ ਫੇਰ ਤੇ ਹਾਂਜੀ
ਲਓ ਵੀ ਇਸੇ ਤਰ੍ਹਾਂ ਦੋਸਤੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਭਾਅ ਬੜੇ ਜਾਇਜ਼ ਹੁੰਦੇ ਆ ਤੇ ਫੜ ਲਓ ਫੜ ਲਓ ਵਾਲੀ ਗੱਲਬਾਤ ਹੀ ਹੁੰਦੀ ਆ, ਮੇਲਾ ਲੁੱਟਣ ਵਾਲੀ ਗੱਲ ਹੀ ਹੁੰਦੀ ਆ। ਤੇ ਜਦੋਂ ਆਪਾਂ ਵੀਡੀਓ ਪਾ ਦਿੰਦੇ ਆ, ਠੀਕ ਆ ਜੀ, ਕਿਉਂਕਿ ਜਾਇਜ਼ ਰੇਟ ਆ, ਕੋਈ ਭਰਾ ਕੋਈ ਵਪਾਰੀ ਵੀਰ ਆ, ਉਹ ਵੀ ਦੋ ਪੈਸੇ ਜਿਹੜਾ ਕਮਾਈ ਕਰਨ ਵਾਸਤੇ ਵੀ ਪਸ਼ੂ ਲੈ ਜਾਂਦੇ ਆ, ਠੀਕ ਆ ਜੀ।
ਹਾਂਜੀ।
ਤੇ ਜਿਹੜੇ ਭਰਾ ਨੇ ਘਰੇ ਲੈ ਜਾਣੀ ਆ, ਉਹਨੂੰ ਤਾਂ ਚਲੋ ਕੋਈ ਦੋ ਪੈਸੇ ਸਵੱਲੀ ਮਿਲ ਹੀ ਜਾਣੀ ਆ। ਤੇ ਇੱਧਰ ਆ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਏ ਅੱਜ ਟੋਟਲ 5, ਸੋ ਪੰਜੇ ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਲੈ ਵੀ ਸਤਨਾਮ ਵੀਰ, ਇਹੋ ਨਗ ਸੀ ਅੱਜ?
ਹਾਂਜੀ।
ਤੇ ਨੰਬਰ ਕਰ ਦਿਓ ਸਾਂਝੇ ਆਪਣੇ।
ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ। ਮੇਨ ਨਿਸ਼ਾਨੀ ਆਪਣੀ ਗ੍ਰੈਂਡ ਪੈਲਸ ਲਾਗੋਂ ਆਉਂਦੀ ਵੀ ਲਿਆ ਸੜਕ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਸਕਰੀਨ ਦੇ ਉੱਤੇ ਚੱਲਣ ਡਿਆ ਵੀਰ ਸਤਨਾਮ ਦੇ, ਨੰਬਰਾਂ ਤੇ ਕਾਲ ਕਰੋ। ਤਕਰੀਬਨ ਕੋਈ ਰੋਜ਼ ਦੀ ਅਪਡੇਟ ਆ, ਨਵੇਂ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਮੇਰਾ ਭਰਾ ਕੋਈ ਡਾਇਰੈਕਟ ਵੀ ਤੁਸੀਂ ਵਿਜ਼ਿਟ ਕਰ ਲਓਗੇ ਤੇ 5-7 ਨਗ ਜਿਹੜੇ ਆ ਉਹ ਮੌਜੂਦ ਹੁੰਦੇ ਆ। ਮੱਝਾਂ ਦੀ ਗੱਲ ਕਰ ਲਓ, ਵਹਿੜਾਂ ਦੀ ਗੱਲ ਕਰ ਲਓ। ਸੋ ਬਾਕੀ ਵੀਡੀਓ ਦੇ ਵਿੱਚ ਵੀਡੀਓ ਮਾਧਿਅਮ ਰਾਹੀਂ ਆਪਾਂ ਬਿਲਕੁਲ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰ ਹੀ ਦਈਦੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।